ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚੱਕ ਕਮਾਲ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮਿਸ਼ਰੀ ਖਾਨ ਚੱਕ ਨਾ? ਠੀਕ ਹੈ ਜੀ, ਚੱਕ ਮਿਸ਼ਰੀ ਖਾਨ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਪਸ਼ੂ, ਇੱਕ ਹੀ ਝੋਟੀ ਤੇ ਇੱਕ ਹੀ ਵੈੜ, ਦੋਵੇਂ ਤੋਕੜਾਂ ਗੱਭਣਾਂ ਵਾ। ਆਪਾਂ ਪਹੁੰਚੇ ਆ ਵੀਰ ਡਿਪਟੀ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਆਇਓ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਬਸ ਠੀਕ ਠਾਕ, ਵਧੀਆ ਵਧੀਆ ਜੀ।
ਵਧੀਆ ਚਾਹੀਦਾ।
ਹਾਂਜੀ ਹਾਂਜੀ।
ਭਾਜੀ, ਨਾਮ ਤੇ ਐਡਰੈਸ ਦੱਸਿਓ।
ਨਾ ਭਾਜੀ ਮੇਰਾ ਡਿਪਟੀ ਆ ਤੇ ਪਿੰਡ ਵੀ ਡਿਪਟੀ ਚੱਲਦਾ ਵੈਸੇ, ਤੇ ਇਹ ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੇ।
ਅੱਛਾ ਜੀ,
ਮੋਬਾਈਲ ਨੰਬਰ ਹੈਗਾ ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੱਚੀ ਜੇ ਭਾਜੀ।
ਠੀਕ ਹੈ ਜੀ।
ਪਿੰਡ ਆਪਣਾ ਚੱਕ ਆ ਮਿਸ਼ਰੀ ਖਾਂ।
ਠੀਕ ਹੈ ਜੀ, ਚੱਕ ਮਿਸ਼ਰੀ ਖਾਨ।
ਹਾਂਜੀ, ਲੋਪੋ ਕੀ ਟਿਕਾਣੇ ਲੱਗੇ ਪੈਂਦਾ ਵੈਸੇ ਆਪਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਅੰਮ੍ਰਿਤਸਰ ਤੇਈ ਚੌਵੀ ਕਿਲੋਮੀਟਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਫਿਰ ਝੋਟੀ ਤੋਂ ਕਰ ਲਈਏ।
ਤੇ ਉਹ ਗਾਂ ਵੈੜ ਤੋਂ ਕਰੀਏ।
ਲਓ ਜੀ, ਵੈੜ ਦਿਖਾ ਦਿੰਦੇ ਪਹਿਲੇ ਨੰਬਰ ਤੇ। ਦੱਸਿਓ ਬਾਈ ਜੀ,
ਇਹ ਸੂਆ ਪਹਿਲਾ ਜੀ ਤੇ ਦੂਜੇ ਸੂਏ ਲਈ ਗਾਂ ਗੱਭਣ ਜੀ।
ਕਿੰਨੇ ਚਿਰ ਦੀ?
ਇਹ ਚੌਂ ਮਹੀਨੇ ਦੀ ਗੱਭਣ ਆ ਜੀ।
ਚੈੱਕ ਪਾਸ?
ਚੈੱਕ ਪਾਸ ਆ ਸਾਡੀ, ਤਿੰਨਾਂ ਤੋਂ ਚੌਂ ਦਿਨਾਂ ਦੀ ਸਾਡੀ ਗਰੰਟੀ ਹੁੰਦੀ ਏ। ਕੋਈ ਚੈੱਕ ਕਰਾ ਕੇ ਸਾਨੂੰ ਫੋਨ ਕਰਦੇ, ਕੋਈ ਚੱਕਰ ਨਹੀਂ ਗਾ।
ਠੀਕ ਹੈ ਜੀ,
ਦੁੱਧ ਸੱਤ ਕਿਲੋ ਵੈੜ।
ਠੀਕ ਹੈ ਜੀ।
ਹਾਂਜੀ, ਇਹ ਬਹਿਣਾ ਬਸ ਵੱਛੀ ਥੱਲੇ।
ਤੇ ਸੱਜਰ ਦਾ ਕਿੰਨਾ ਕੀ ਰਿਕਾਰਡ ਭਾਜੀ? ਠੀਕ, ਮੈਂ ਸੱਜਰ ਦਾ ਕਿੰਨਾ ਕੀ ਰਿਕਾਰਡ?
ਸੱਜਰ ਦਾ ਭਾਵੇਂ ਭਾਜੀ ਉਹ ਆਂਦੇ ਵੀ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਪਹਿਲਾਂ ਨੂੰ ਦਿੱਤਾ ਹੈ।
ਪਹਿਲਾਂ ਨੇ।
ਬਾਕੀ ਅੱਗੋਂ ਇਹ ਵੀ ਹੁਣ ਸਾਂਭ ਆ, ਪਤਾ ਨਹੀਂ ਇਹਨੇ ਥੱਲੇ ਸੋਲਾਂ ਦੇਣਾ ਸਤਾਰਾਂ ਦੇਣਾ, ਅੱਗੋਂ ਕਿਸੇ ਸਾਂਭ ਆ।
ਠੀਕ ਹੈ, ਠੀਕ ਹੈ, ਠੀਕ ਹੈ। ਕ੍ਰਾਸ ਵਿੱਚ ਆ ਗਈ ਨਾ?
ਬਾਕੀ ਭਾਜੀ ਤੇਰਾਂ ਚੌਦਾਂ ਕਿਲੋ ਵੀ ਦੁੱਧ ਬੜਾ ਹੁੰਦਾ ਜੀ।
ਬੜਾ ਹੁੰਦਾ, ਥਣ ਥੁਣ ਚੰਗਾ ਲੱਗਾ।
ਜਾਤ ਨਸਲ ਵਾਲੀ ਵੱਛੀ ਆ, ਕੋਈ ਰੱਸੀ ਨਹੀਂ ਪਾਉਣੀ, ਪਹਾੜਾ ਨਹੀਂ ਪਾਉਣਾ, ਇਸ ਤਰ੍ਹਾਂ ਚੋ ਲੈਣੀ।
ਠੀਕ ਹੈ, ਖੋਲ ਦਿਓ ਵੀਰ ਜੀ ਫਿਰ ਖੋਲ ਕੇ। ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ,
ਲਓ ਜੀ, ਕੱਦ ਕਾਠ ਵੀ ਚੰਗਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਕਾਲੇ ਰੰਗ
ਤੇ ਥਣ ਥੁਣ ਵੀ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ। ਤੇ ਚੌਵਾਂ ਮਹੀਨਿਆਂ ਦੀ ਜਿਹੜੀ ਚੈੱਕ ਪਾਸ ਆ ਤੇ ਸੱਤ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ, ਚੈੱਕ ਕਰ ਸਕਦੇ। ਬਾਕੀ ਫੇਸ ਕੁਆਲਿਟੀ ਕ੍ਰਾਸ ਬਰੀਡ ਦੇ ਵਿੱਚ ਆ ਗਈ ਆ। ਤੇ ਸੱਜਰ ਦਾ ਮਿਲਕ ਰਿਕਾਰਡ ਜਿਹੜਾ ਤੇਰਾਂ ਤੋਂ ਚੌਦਾਂ ਲੀਟਰ ਬਾਈ ਦੱਸਦਾ ਵਾ।
ਆ ਫੋਨ ਫੜਾ ਹੀ ਟਾਈਮ ਵਿਖਾ ਦਈਏ ਮੜੇ।
ਕੋਈ ਨਹੀਂ, ਕੋਈ ਨਹੀਂ। ਤੇ ਇੱਧਰਲੀ ਸਾਈਡ ਤੋਂ ਆਪਾਂ ਚੈੱਕ ਕਰਾ ਦਿੰਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਵਾ, ਵੇਖ ਸਕਦੇ ਤੁਸੀਂ, ਡਰਦੀ ਆ ਥੋੜਾ ਜਿਹਾ।
ਭਾਜੀ ਸਵੇਰੇ ਲਿਆਂਦੀ ਜੇ ਵੱਛੀ, ਸੱਤ ਵਜੇ ਚੋਈ ਜੇ, ਤੇ ਹੁਣ ਟਾਈਮ ਆਪਾਂ ਵਿਖਾ ਦਈਏ ਮਾੜਾ ਜਿਹਾ ਵੀਰਾਂ ਨੂੰ ਵੀ, ਇੱਧਰ ਕਰ ਲਓ, ਵੇਖ ਲਓ ਟਾਈਮ ਗਿਆਰਾਂ ਵੱਜ ਕੇ ਤੇ ਬਵੰਜਾ ਮਿੰਟ ਹੋ ਗਏ ਜੀ, ਜਿਹੜੀ ਆਪਣੀ ਵੀਡੀਓ ਬਣ ਰਹੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਉਸ ਹਿਸਾਬ ਨਾਲ ਕੋਈ ਵੀਰ।
ਤੇ ਉਸ ਹਿਸਾਬ ਨਾਲ ਕੋਈ ਬਹਾਨੇ ਦਾ ਅੰਦਾਜ਼ਾ ਲਾਵੇ ਮੇਰਾ ਵੀਰ, ਸ਼ਾਮਾਂ ਨੂੰ ਪੂਰੀ ਬਣ ਜਾਂਦੀ ਹੈ।
ਬਿਲਕੁਲ ਬਿਲਕੁਲ ਸਹੀ।
ਵੈਸੇ ਵੱਛੀ ਜੇ ਸਾਂਭਣਗੇ ਨਾ ਦਿਹਾੜੀ ਡੰਗ ਸੇਵਾ ਵਾਲੇ ਘਰੋਂ ਨਹੀਂ ਆਈ ਅਜੇ ਵੱਛੀ ਤੇ ਜਿਹੜੀ ਜਾਤ ਨਸਲ ਵਾਲੀ, ਅਜੇ ਮੈਂ ਦੁੱਧ ਮੈਂ ਆਪਣੀ ਸੇਵਾ ਦੇ ਦਸ ਕਿਲੋ ਭਾਵੇਂ ਕਰਦਾ, ਪਰ ਕਿਸੇ ਦੀ ਸੇਵਾ ਥੱਲੇ ਆਪਾਂ ਸੱਤ ਕਿਲੋ ਦੁੱਧ ਆਨੇ ਆ, ਅਜੇ ਕਿਸੇ ਦੀ ਸੇਵਾ ਦੇ ਜੇ।
ਹਾਂਜੀ, ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਭਾਜੀ, ਮੁੱਲ ਭਾਜੀ ਇਹੋ ਜਿਹੀਆਂ ਵੱਛੀਆਂ ਦਾ ਤੇ ਵੈਸੇ ਬਾਜ਼ਾਰ ਦੇ ਵਿੱਚ ਚਾਲੀ ਚਾਲੀ ਹਜ਼ਾਰ ਵੀ ਹੋਣ ਡਿਆ ਜੀ, ਤੇ ਆਪਾਂ ਮੁੱਲ ਇਹਦਾ ਛੱਤੀ ਹਜ਼ਾਰ ਕਰਦੇ ਆ।
ਤੇ ਵੀਰ ਜੀ, ਮੁੱਲ ਇਹਦਾ ਕੀ ਕਰਨਾ ਜੇ? ਅੱਛਾ ਜੀ,
ਦੇ ਦਈਏ ਤੇਤੀ ਹਜ਼ਾਰ ਦੀ ਵੱਛੀ,
ਠੀਕ ਹੈ ਜੀ। ਨਹੀਂ ਕਰੀਏ ਜਾਇਜ਼ ਜਿਹਾ,
ਬੱਤੀ ਹਜ਼ਾਰ ਦੀ ਦੇ ਦਈਏ। ਹਾਂਜੀ, ਨਹੀਂ ਤੀਹ ਤੋਂ ਅੰਦਰ ਨਾ ਕਰੀਏ ਭਾਜੀ, ਨਹੀਂ ਇਹ ਚੋਲੀ ਜੇ ਤੀਹ ਦੇ ਅੰਦਰ ਫਿਰ ਘੱਟ ਆਉਂਦੀ ਆ।
ਤੀਹ ਤੋਂ ਅੰਦਰ ਨਾ ਕਰੀਏ। ਹਾਂਜੀ, ਅੱਛਾ ਜੀ, ਜਾਂ ਪੂਰੇ ਦੀ ਕਰ ਦਈਏ ਫਿਰ,
ਹਾਂ ਵੇਖ ਲਓ ਤੁਹਾਡੀ ਮਰਜ਼ੀ ਆ। ਹੈਂ ਨਹੀਂ ਤੀਹ ਦੀ ਚੱਲ ਤੁਸੀਂ ਕਹਿ ਤਾ ਤੀਹ ਦੀ ਦੇ ਦਾਂਗੇ, ਹੋਰ ਦੱਸੋ।
ਕਰੀਏ ਜਾਇਜ਼ ਜਿਹਾ। ਮੈਂ ਕਿਹਾ ਚਲੋ। ਅੱਛਾ, ਹੈਗੀ ਗੁੰਜਾਇਸ਼ ਕੋਈ?
ਤੀਹ ਹਜ਼ਾਰ ਦੀ ਦੇ ਦਾਂਗੇ ਭਾਜੀ।
ਹੈਂ, ਹੈਗੀ ਗੁੰਜਾਇਸ਼?
ਦੱਸੋ ਤੁਸੀਂ, ਆਓ ਮਾੜਾ ਜਿਹਾ ਗਾਂਹ ਆਓ ਗਾਂਹ ਤੁਸੀਂ ਹੁਣ ਮਗਰ ਮਗਰ ਲੱਗਦੇ
ਹਾਂ ਡਿਪਟੀ ਭਾਜੀ, ਕੀ ਕਹਿੰਦਾ ਭਾਜੀ?
ਤੀਹ ਤਾਂ ਤੀਹ ਦੀ ਕਰਾਤੀ ਜੇ, ਮੈਂ ਕਿਹਾ ਹੈਗੀ ਗੁੰਜਾਇਸ਼ ਤੇ ਕੋਈ ਕਰਦੀ
ਕੀ ਕਹਿਤਾ? ਚੱਲ ਹਜ਼ਾਰ ਛੱਡ ਦੇਣੇ ਬਣਾਏ।
ਭਾਜੀ।
ਉਨੱਤੀ ਦੀ।
ਤੁਸੀਂ ਨੇ ਤਾਂ ਧੱਕਾ ਕਰਨਾ ਚਲੋ ਵੇਖ ਲਓ, ਵੇਖ ਕੋਈ ਗੱਲ
ਚੱਲ ਕੋਈ ਨਹੀਂ ਭਰਾ, ਕੋਈ ਨਹੀਂ, ਹਜ਼ਾਰ ਵੱਖਰੀ ਗੱਲ ਹੈ, ਦੋ ਹਜ਼ਾਰ ਬੈਠਾ ਗਾਜੀ ਦਾ।
ਠੀਕ ਹੈ, ਲਓ ਜੀ, ਬਿਲਕੁਲ ਬਿਲਕੁਲ ਜੀ।
ਹਾਂ ਠੀਕ ਹੈ, ਠੀਕ ਹੈ।
ਤੋਕੜ ਗੱਭਣ ਆ, ਉਨੱਤੀ ਹਜ਼ਾਰ ਦੀ, ਬਿਲਕੁਲ ਹੀ ਨਾਰਮਲ ਰੇਟ ਕਰਤਾ ਵੀਰ ਡਿਪਟੀ ਨੇ ਜੈ।
ਹੋਰ ਭਾਜੀ ਹਜ਼ਾਰ ਛੱਡ ਦਈਏ ਫਿਰ, ਠੀਕ ਆ ਭਾਜੀ, ਜਾਂ ਦੀਏ ਫਿਰ।
ਹੈਂ, ਚੱਲ ਫਿਰ ਆਈ ਲਾ
ਮੈਂ ਨਾ ਕਿ ਕੋਈ ਭਾਵੇਂ ਵੀਰ ਭਾਜੀ ਨੇ ਆਖਿਆ ਵੀ ਛੋੜ ਛੱਪੇ ਵਾਲਾ ਹੀ ਕੰਮ ਹੋਣਾ ਜੀ, ਪਤਾ ਮੁੜ ਕੇ ਕੀ ਕਈ ਵੀਰ ਕਹਿੰਦੇ ਵੀ ਮੁੱਲ ਕੀਤਾ ਉਹਦਾ ਅਠਾਈ ਹਜ਼ਾਰ।
ਅੱਛਾ ਜੀ।
ਹਾਂ,
ਨਹੀਂ ਨਹੀਂ, ਬਿਲਕੁਲ ਬਿਲਕੁਲ, ਅਠਾਈ ਹਜ਼ਾਰ, ਅਠਾਈ।
ਹਾਂ ਹਾਂ ਨਾ ਹਾਂਜੀ ਨਹੀਂ
ਸੌ ਰੁਪਇਆ ਛੋਟ ਹੀ ਨਹੀਂ ਜੇ ਢਾਈ ਚੋਂ। ਇਹ ਤੋਂ ਨਹੀਂ ਆ ਮੇਰੇ ਭਰਾ ਨੂੰ ਨਾ ਕੋਈ ਕਮੀ ਮੰਗੀ।
ਠੀਕ ਆ, ਠੀਕ ਆ। ਲਓ ਜੀ, ਇਹ ਤੋਂ ਪਰੇ ਰੱਬ ਦਾ ਨਾਂ ਹੀ, ਅਠਾਈ ਹਜ਼ਾਰ ਦੀ ਬਿਲਕੁਲ ਜਾਇਜ਼ ਮੁੱਲ ਤੇ ਆ ਗਈ ਜੇ ਨੀਲੀ ਰਾਵੀ ਦੀ।
ਤੂੰ ਦੋ ਲੱਖ ਰੁਪਏ ਮੇਰਾ ਭਰਾ ਹੈ, ਇਹਨੂੰ ਕੋਈ ਕਹੇ ਮੈਨੂੰ ਲੋਕ ਸਮਝਦੇ ਆ।
ਇਹ ਵੀ ਤੋਕੜ ਗੱਭਣਿਆ।
ਭਾਜੀ, ਦੋ ਸੌ ਕਰ ਦਾਂਗੇ।
ਦੋ ਸੌ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ,
ਇਹ ਦੱਸਿਓ ਵੀਰ ਜੀ ਇਹਦੇ ਬਾਰੇ।
ਡਿਪਟੀ ਸ਼ੇਰ ਆਈ ਇਹ ਸਿਫਤ ਹੈ ਡਿਪਟੀ।
ਇਹ ਭਾਜੀ ਦੂਜਾ ਸੂਆ ਜੇ ਅਸੀਂ ਆਖਾਂਗੇ ਤੇ ਕਿਸੇ ਨੇ ਤੀਜਾ ਕਹਿਣੀ ਆ, ਆਪਣੀ ਸਮਝਣਾ ਕੋਈ ਲਾਵੇ।
ਅੱਛਾ ਜੀ।
ਅਸੀਂ ਵੀ ਲੈ ਕੇ ਆਏ ਕੱਲ ਜੀ ਨੀਲੀ ਰਾਵੀ ਦੀ ਮਗਰ ਕੱਟੀ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ, ਪਿੱਛੇ ਵੀ ਫੀਮੇਲ ਕਾਫ ਆ ਗਿਆ ਜੇ। ਇਹ ਵੀ ਡਬਲ ਫਾਇਦਾ ਤੁਹਾਨੂੰ, ਤੇ ਗਾਂਹ ਵੀ ਇੱਕ ਹੋਰ ਬੱਚਾ, ਇੱਕ ਦੇ ਨਾਲ ਦੋ ਫ੍ਰੀ ਦੇ ਦੇਣੀਆਂ ਵੀਰ ਨੇ।
ਹਾਂਜੀ ਜੀ
ਬਈ ਦੱਸਿਓ ਇਹ ਕਿੰਨੇ ਚਿਰ ਦੀ ਗੱਭਣਿਆ?
ਭਾਜੀ, ਮੰਨ ਲਓ ਇਹ ਨਾ ਦੋ ਮਹੀਨੇ ਦਾ ਚੌਵੀ ਤੇ ਤੇਈ ਚੌਵੀ ਦਿਨ ਚੈੱਕ ਪਾਸ ਹੋਈ ਅੱਜ ਦੀ ਤਰੀਕ ਨੂੰ, ਪਹਿਲੀ ਤਰੀਕ ਨੂੰ ਉਹਨੇ ਪੂਰੇ ਤਿੰਨ ਮਹੀਨੇ ਹੋਣੇ ਆ।
ਅੱਛਾ ਜੀ।
ਚੈੱਕ ਪਾਸ ਤੇ ਦੁੱਧ ਸੱਤ ਕਿਲੋ, ਅਸੀਂ ਛੇ ਕਿਲੋ ਕਵਾਂਗੇ।
ਠੀਕ ਹੈ ਜੀ।
ਦੁੱਧ ਸੱਤ ਕਿਲੋ, ਕੱਟੀ ਮਗਰ ਵੇਖੋ ਕਿੱਡੀ ਵਧੀਆ ਤੇ ਸੀਲ ਐਡੀ ਆ ਵੀ ਭਾਵੇਂ ਇਹਨੂੰ ਚਾਰ ਵਾਰੀ ਦਿਨ ਤੇ ਚੋਲੋ ਕੱਟੀ ਛੱਡ ਕੇ।
ਠੀਕ ਹੈ, ਠੀਕ ਹੈ। ਤੇ ਇਹਦਾ ਇਹਦਾ ਸੱਜਰ ਦਾ ਕਿੰਨਾ ਕੁ ਰਿਕਾਰਡ ਇਹਦਾ?
ਸੱਜਰ ਦਾ ਭਾਜੀ ਇਹਦਾ ਵੀ ਮੰਨ ਲਓ ਚੌਦਾਂ ਪੰਦਰਾਂ ਕਿਲੋ ਦਾ ਰਿਹਾ ਇਹ ਰਿਕਾਰਡ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਪੰਦਰਾਂ ਲੀਟਰ ਵਾਲੀ ਤੋਕੜ ਗੱਭਣ ਆ ਗਈ ਜੇ।
ਮਹੀਂ ਤੇ ਚੰਗੀ ਆ, ਸਿਰਫ ਸਾਂਭਣ ਵਾਲੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਮਹੀਂ ਦਾ ਕੱਦ ਕੁੱਦ ਬੜਾ ਵਾ।
ਪਿਓਰ ਨੀਲੀ ਰਾਵੀ ਦੀ ਆ ਗਈ ਤੇ ਕੱਦ ਵੀ ਚੰਗਾ ਕਰਮ ਵਾਲੀ ਦਾ, ਤੇ ਹਵਾਨੇ ਦੇ ਵੀ ਡੱਬ ਡੁੱਬ ਤੁਸੀਂ ਵੇਖ ਸਕਦੇ ਜੇ।
ਇਹ ਲੋਕ ਲੰਮਾ ਟਾਈਮ ਨਾ ਜਲਦੀ ਝੂਠ ਚੱਕੇ ਲੰਮਾ ਟਾਈਮ ਹੀ ਆ।
ਤੇ ਥਣ ਵੀ ਜਿਹੜਾ ਕੱਲਾ ਕੱਲਾ ਲੱਗਾ ਵਾ ਕਰਮ ਵਾਲੀ ਨੂੰ, ਸੂਲ ਤੱਕ ਨਿਸ਼ਾਨੀਆਂ ਜਿਹੜੀਆਂ ਕਵਰ ਕਰਨ ਦੀ ਹੈ, ਹੈ ਵੀ ਸਿੰਗਲ ਹੱਡੀ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਤੇ ਲਾਗੇ ਤੋਂ ਵੀ ਆਪਾਂ ਜ਼ਰੂਰ ਚੈੱਕ ਕਰਾ ਦਿੰਦੇ ਹਾਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ। ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਵਾ। ਕਰਿਓ ਵੀਰ ਜੀ ਪਰੇ ਪਰੇ ਨੂੰ ਕਰ ਦਿਓ ਮਾੜੀ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਹਵਾਨੇ ਤੇ ਡੱਬ ਡੁੱਬ ਵੀ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ, ਤੇ ਮਿਲਕ ਵੈਨ ਤੁਸੀਂ ਵੇਖ ਸਕਦੇ ਜੇ, ਐਨ ਪੈਪਾਂ ਲੱਗੀਆਂ ਪਈਆਂ।
ਇਹ ਵੀ ਮੜਾ ਵਿਖਾ ਲਓ, ਵੇਲੋ ਸਿੱਧਾ ਜਿਹਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਕਿੰਨਾ ਕੁ ਵੀਰ ਜੀ ਮੁੱਲ?
ਭਾਜੀ ਪਤਾ ਕੀ ਗੱਲ ਆ, ਇਹੋ ਜੀ ਮੈਂ ਥੱਲੇ ਵੀਰ ਭਰਾ ਕਹਿ ਦਿੰਦੇ ਵੀ ਇਹਨੇ ਉੱਨੀ ਕਿਲੋ ਦੁੱਧ ਦਿੱਤਾ, ਅਠਾਰਾਂ ਕਿਲੋ ਦਿੱਤਾ ਹੈ।
ਹਾਂਜੀ ਹਾਂਜੀ।
ਆਪਣੀ ਆਦਤ ਨਹੀਂ ਹੈਗੀ, ਅਸੀਂ ਰਾਤ ਵਿੱਚ ਇਹੀ ਥੋੜਾ ਵੇਖਿਆ ਦਾ ਦੁੱਧ। ਹੁਣ ਅਸੀਂ ਛੇ ਸੱਤ ਕਿਲੋ ਥੱਲੇ ਚੋ ਕੇ ਲਿਆਏ ਤੇ ਉਹਨਾਂ ਸਾਡੇ ਘਰੋਂ ਚੋ ਕੇ ਲੈ ਜੇ ਮੇਰਾ ਭਰਾ।
ਨਹੀਂ ਨਹੀਂ, ਬਿਲਕੁਲ ਬਿਲਕੁਲ। ਨਹੀਂ, ਬਿਲਕੁਲ ਸਿਆਣੀ ਗੱਲ ਹੈ ਜੀ।
ਕਿ ਨਹੀਂ ਭਾਜੀ, ਬਗੀਚੇ ਭਾਜੀ ਕਿ ਨਹੀਂ?
ਅੱਖਾਂ ਮੀਟ ਕੇ ਲੈ ਜੇ
ਇਹ ਕਈ ਕਹਿੰਦੇ, ਮੈਂ ਕਿਹਾ ਇਹ ਮੈਂ ਥੱਲੇ ਵੀ ਉੱਨੀ ਕਿਲੋ ਦੁੱਧ ਚੋਇਆ, ਪਰ ਆਪਾਂ ਨਹੀਂ
ਜਿਹੜਾ ਜੇ ਡਿਪਟੀ ਦਾ ਲਾਮਾ ਆਵੇ ਤੇ ਮੈਨੂੰ ਫੋਨ ਲਾ ਦਿਓ, ਠੀਕ
ਠੀਕ ਹੈ, ਠੀਕ ਹੈ, ਠੀਕ।
ਨਹੀਂ ਨਹੀਂ ਆਪਾਂ ਇਹ ਗੱਲ ਨਹੀਂ ਕਰਨੀ।
ਭਰਾ ਹੈ ਆਪਣਾ, ਨੂੰ ਪਤਾ ਇਹਦਾ, ਇਹਨੇ ਜੋ ਕਿਹਾ ਸੱਚ ਹੀ ਆ।
ਹਾਂ, ਤੇਰਾ ਤੇਰਾਂ ਤੇ ਚੌਦਾਂ ਕਿਲੋ ਦੁੱਧ ਬੜਾ ਹੁੰਦਾ ਵੀਰ ਜੀ।
ਹਾਂ, ਨਹੀਂ
ਬੜਾ ਬੜਾ ਹੁੰਦਾ ਦੁੱਧ ਤੇ।
ਹਾਂ, ਬੜਾ ਜ਼ਿਆਦਾ ਹੁੰਦਾ ਹੈ।
ਨੀਲੀ ਰਾਵੀ ਆ।
ਹਾਂਜੀ ਹਾਂਜੀ,
ਹਾਂਜੀ, ਐਵੇਂ ਗੱਲਾਂ ਨਹੀਂ ਕਰਨੀਆਂ, ਬੜਾ ਜ਼ਿਆਦਾ ਦੁੱਧ ਹੁੰਦਾ
ਸਹੀ ਗੱਲ ਹੈ।
ਚੱਲ ਡਿਊਟੀ ਦੱਸ ਇਹਦਾ ਮੁੱਲ।
ਹਾਂਜੀ, ਮੁੱਲ ਦੇ ਦਈਏ ਚੁਹੱਤਰ ਹਜ਼ਾਰ ਦੀ। ਚੁਹੱਤਰ ਦੀ ਹੈਂ? ਠੀਕ ਆ। ਹੈਂ, ਤੁਹਾਡੇ ਸਾਹਮਣੇ ਕੱਟੀ ਸੱਤ ਅੱਠ ਹਜ਼ਾਰ ਦੀ ਕੱਟੀ ਜੇ ਮਗਰ।
ਨਹੀਂ, ਕਰੀਏ ਮਾਨਤਾ ਨਾ
ਹਾਂ, ਨਹੀਂ ਨਹੀਂ, ਚੱਲ ਹਾਂ ਨਾ ਫਿਰ ਕਰ ਦਿੰਦਾ, ਮੈਂ ਕਰ ਦਿੰਦਾ ਡਿਊਟੀ, ਉਹ ਤੋਂ ਨਹੀਂ ਘੱਟ
ਆਪ ਚੱਲ ਹੈ ਤੇ ਫਾਇਦਾ ਹੀ ਫਾਇਦਾ ਵਾ।
ਜ਼ਿਆਦਾ ਨਾ ਕਰਿਓ, ਜ਼ਿਆਦਾ ਨਾ ਕਰਿਓ ਧੱਕਾ।
ਦੇਣੀ ਆਪਾਂ। ਸੱਤਰ ਹਜ਼ਾਰ ਦੀ ਹੋ ਗਈ, ਠੀਕ ਆ।
ਅੱਛਾ ਚਲੋ ਵੇਖ ਲਓ ਜਿਸ ਤਰ੍ਹਾਂ
ਆਹੋ, ਠੀਕ ਆ, ਠੀਕ ਆ ਵੀਰ ਖੋਜੇ ਨਹੀਂ, ਠੀਕ ਆ,
ਨਹੀਂ, ਖੁਸ਼ ਹੀ ਖੁਸ਼ ਆ ਤੇ।
ਹੈਂ
ਜੋ ਮੈਂ ਕਹਿਤਾ ਹੈ।
ਠੀਕ ਆ। ਲਓ ਜੀ, ਸੱਤਰ ਹਜ਼ਾਰ ਦੀ ਤੋਕੜ ਗੱਭਣ।
ਆਹੋ, ਇਹ ਤੋਂ ਅੱਗੇ ਰੱਖ ਦਿੰਦਾ। ਹਾਂ, ਮੌਕੇ ਤੇ ਬਾਕੀ ਥੋੜਾ ਬਹੁਤਾ ਹੋ ਜਾਊਗਾ।
ਕਰ ਦਾਂਗੇ ਭਾਜੀ, ਕੋਈ ਗੱਲ ਨੀ, ਛੋੜ ਚੱਪਾ
ਠੀਕ ਆ। ਲਓ ਜੀ, ਮੌਕੇ ਤੇ ਮਾਨਤਾਨ ਜ਼ਰੂਰ ਬਾਈ ਕਹਿੰਦਾ ਕਿ ਕਰਾਂਗੇ। ਬਾਕੀ ਚੰਗੀ ਆ, ਪਿੱਛੇ ਵੀ ਫੀਮੇਲ ਕਾਫ ਤੇ ਗਾਂਹ ਵੀ ਆਸ ਆ।
ਨਾੜ ਨੂੰ ਬਣੀ।
ਤੇ ਮਿਲਕ ਵੈਨ ਤੁਸੀਂ ਵੇਖ ਸਕਦੇ ਜੇ, ਐਨ ਪੈਪਾਂ ਲੱਗੀਆਂ ਪਈਆਂ ਵਾ ਕਰਮ ਵਾਲੀ ਨੂੰ। ਤੇ ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।